Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਪਿੰਡ ਤਲਵੰਡੀ ਰਾਏ, ਨੇੜੇ ਰਾਏਕੋਟ, ਨੇੜੇ ਪਿੰਡ ਬੁਰਜ ਹਰੀ ਸਿੰਘ ਪੈ ਜਾਂਦਾਗਾ ਤੇ ਵੀਰ ਕੋਲ ਆਏ ਆ।
ਰਾਏ ਕੀ।
ਤਕਰੀਬਨ 5-6 ਨਗ ਆ ਵੀਰ ਕੋਲ, ਸੂਈਆਂ ਵੀ ਆ, ਸੂਣ ਵਾਲੀ ਵੀ ਆ ਤੇ ਵਧੀਆ ਦੁੱਧ ਦੇ ਰਿਕਾਰਡ ਵਾਲੀਆਂ ਮੱਝਾਂ ਨੇ, ਝੋਟੀਆਂ ਨੇ। ਤੇ ਵੀਰ ਨਾਲ ਆਪਾਂ ਸਾਰੀ ਡਿਟੇਲ ਵਗੈਰਾ ਲੈ ਕੇ ਗੱਲਬਾਤ ਕਰਾਂਗੇ ਤੇ ਵੀਰ ਨਾਲ ਕਰਦੇ ਆਂ ਗੱਲਬਾਤ। ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਹੋਰ ਤੇ ਆਪਾਂ ਕਰ ਲਈਏ, ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਇੱਧਰੋਂ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਹੈ ਵੀਰੇ ਝੋਟੀ ਦੀ?
ਰੇਲ ਵੀ ਪਿੱਛੇ 11 12 ਦਾ ਹੋਇਆ ਪਲੂਣ ਕੋਲੋਂ।
ਠੀਕ ਆ, ਹੁਣ ਕਿਵੇਂ ਇਹ ਆਪਣੀ ਸੂਈ ਵੀ ਆ, ਸੂਣ ਵਾਲੀ ਆ ਇਹ?
ਦੂਜੇ ਸੂਣ ਵਾਲੀ ਆ ਜੀ ਇਹ। ਹਾਂਜੀ ਹਾਂਜੀ।
ਆ ਦੇ ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ ਦੋਸਤੋ, ਲੇਵਾ ਵਗੈਰਾ ਤੁਹਾਨੂੰ ਦਿਖਾ ਦਿੰਦੇ ਆ। ਥੋੜੀ ਜਿਹੀ ਨਾ ਜਗ੍ਹਾ ਦੀ ਤੰਗੀ ਕਰਕੇ ਆ। ਆਹ ਦੇਖ ਲਓ ਥਣ। ਤੇ ਕਿਵੇਂ ਵੀਰੇ ਦੁੱਧ ਦਾ ਰਿਕਾਰਡ ਕੁਛ ਪਤਾ ਕਿੰਨਾ ਸੀ ਪਿੱਛੇ ਦਾ?
ਪਲੂਣ ਦਾ 11 12 ਕਿਲੋ ਹੋਇਆ ਜੀ।
11 12 ਸੀਗਾ ਲੂਣ ਦਾ।
ਹਾਂਜੀ, ਪਲੂਣ ਦਾ ਜੀ। ਹਾਂਜੀ ਹਾਂਜੀ।
ਠੀਕ ਆ, ਤੇ ਹੁਣ ਕਿੰਨੀ ਕੁ ਉਮੀਦ ਆ ਵੀਰੇ?
ਹਾਂ, ਹੁਣ ਵੀ ਇਹ 13 14 ਤੇ ਜਾਊਗੀ ਜੀ।
13 14 ਲੈ ਜੂਗੀ।
ਹਾਂਜੀ ਹਾਂਜੀ।
ਤੇ ਕਿਵੇਂ ਸੂਏ ਸੂਣਾ ਹੁਣ ਇਹਨੇ?
ਦੂਜੇ ਸੂੰਦੀ ਆ ਜੀ।
ਦੂਜੇ ਸੂਣਾ।
ਹਾਂਜੀ ਹਾਂਜੀ।
ਆਇਆ ਕਰਾ ਮੋੜ ਲੈ ਵੀਰੇ ਕਰਾ।
ਹਾਂਜੀ ਹਾਂਜੀ।
ਦੂਜੇ ਸੂਏ ਵੀਰ ਕਹਿੰਦਾ ਸੂਣਾਗਾ ਤੇ ਬਾਕੀ ਆਪਾਂ ਸਾਰੀ ਡਿਟੇਲ ਵਗੈਰਾ ਲੈ ਕੇ ਦੇਵਾਂਗੇ।
7.5 ਮਹੀਨੇ ਚੱਲਦੇ ਆ ਗੱਭਣ ਹੋ ਕੇ।
ਠੀਕ ਆ, ਤਾਂ ਹੁਣ ਕਿੰਨੇ ਕੁ ਦਿਨ ਲੈ ਜੂ?
ਹਾਂ ਜੀ। ਹਲੇ ਵੀ 10 ਦਿਨ ਲੈ ਜੂ, 8 10 ਦਿਨ ਲੈ ਜੂ ਜੀ।
10 ਦਿਨ ਲੈ ਜੂ ਹਨਾ।
ਹਾਂ ਜੀ, ਹਾਂ ਜੀ।
ਜੈਸਾ ਉਹਨਾਂ ਦੋਸਤੋ 10 ਦਿਨ ਲੈ ਗਈ ਤਾਂ ਬਹੁਤ ਸੋਹਣੀ ਬਣਨਾਗਾ, ਥਣ ਥੁਣ ਬਹੁਤ ਵਧੀਆ ਲੱਗਿਆ ਹੋਇਆ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਤੇ 10 ਦਿਨ ਵੀਰ ਕਹਿੰਦਾ ਲੈ ਜੂ ਤਾਂ ਬਹੁਤ ਸੋਹਣੀ ਬਣਨਾ, ਥੋੜੀ ਜਗ੍ਹਾ ਦੀ ਤੰਗੀ ਕਰਕੇ ਹੀ ਆ। ਚਲੋ ਕੋਈ ਨਾ, ਆਪਾਂ ਗਾਹਾਂ ਨੂੰ ਨੇੜੇ ਮੋੜ ਲਾਂਗੇ ਉੱਥੋਂ।
ਹਾਂ ਜੀ।
ਤੇ ਮੁੱਲ ਵਗੈਰਾ ਫਿਰ ਆਪਾਂ ਫੋਨ ਤੇ ਕਰੋਗੇ ਕਿਵੇਂ ਕਰ?
ਫੋਨ ਤੇ ਕਰ ਲਾਂਗੇ।
ਫੋਨ ਤੇ ਕਰਾਂਗੇ ਵੀਰ ਕਹਿੰਦਾ।
ਹਾਂਜੀ।
ਤੇ ਵਪਾਰ ਲਾਈਨ ਦਾ ਕੰਮ ਆ, ਵੀਰ ਕੋਲੇ ਪਸ਼ੂ ਹੋਰ ਵੀ ਆਉਂਦੇ ਰਹਿੰਦੇ ਆ। ਤੇ ਆਹ 2 ਨੰਬਰ ਵਾਲੀ ਦੀ ਕੀ ਡਿਟੇਲ ਆ ਵੀਰੇ?
ਇਹ ਜੋ 13 ਕਿਲੋ ਦੋ ਹਾੜਿਆ ਜੀ ਦੂਜੇ ਪਲੂਣ ਦੇ, ਦੂਜੇ ਸੂਏ, ਹੁਣ ਤੀਜੇ ਸੂਏ ਆ ਜੀ ਇਹ।
ਹੁਣ ਤੀਜੇ ਸੂਏ ਸੂਣਾ ਪਲੂਣ, ਰਾਤ ਦੀ ਸੂਪੀ ਇਹ ਆਹ ਕੱਟੂ ਆ ਪਿੱਛੇ ਹਨਾ।
ਸੂਈ ਹੋਈ ਆ ਰਾਤ ਦੀ। ਹਾਂ ਜੀ, ਹਾਂ ਜੀ।
ਤੇ 13 ਕਿਲੋ ਦੁੱਧ ਸੀਗਾ ਦੂਜੇ ਸੂਏ, ਤੇ ਹੁਣ ਸੂਈ ਆ ਤੀਜੇ ਸੂਏ।
ਦੂਜੇ ਸੂਏ। ਹਾਂ ਜੀ। ਰਾਤ ਦੀ ਸੂਈ ਆ।
ਅੱਜ ਸਿੰਗਾਂ ਸੁੰਗਾਂ ਦੀ ਬਣਤਰ ਵਧੀਆ, ਕੱਦ ਕਾਠ ਵਾਲੀਆਂ ਤਕਰੀਬਨ ਮੱਝਾਂ ਨੇ ਵੀਰ ਕੋਲ, ਸਾਰੀਆਂ ਸਾਰੀਆਂ ਕੱਦ ਕਾਠ ਵਾਲੀਆਂ ਨੇ। ਆਹ ਦੇਖ ਲਓ, ਐਨ ਕੱਦ ਕਾਠ ਵਾਲੀਆਂ ਨੇ। ਚੱਲ ਕਰਮ ਵਾਲੀ, ਚੱਲ ਚੱਲ, ਕੋਈ ਨੀ, ਰੋਕ ਲਈ ਵੀਰੇ, ਲੈ ਮੋੜ ਲੈ ਵੀਰੇ, ਜੇ ਮੁੜ ਜੂ ਤੇ ਇੱਥੋਂ।
ਮੈਂ ਮੋੜਨਾ, ਬਾਹਰੋਂ ਮੋੜਨਾ ਕੋਈ।
ਕੱਦ ਕਾਠ ਵਾਲੀਆਂ ਨੇ, ਆ ਦੇਖ ਸਕਦੇ ਹੋ ਦੋਸਤੋ ਤੁਸੀਂ। ਐਨ ਤਕਰੀਬਨ ਹੁਣ ਦੇ ਦੂ, ਕਿੰਨਾ ਦੇ ਦੂ ਦੁੱਧ ਹੁਣ ਕੱਢ ਦੂ?
ਹੁਣ ਵੀ 13 14 ਆਰਾਮ ਨਾਲ ਕੱਢੂ ਜੀ ਹੁਣ ਵੀ।
ਆਰਾਮ ਨਾਲ ਕੱਢ ਦੂਗੀ 13 14,
ਹਾਂ, 13 14 ਕਿਲੋ ਕੱਢ ਦੂ ਜੀ ਆਰਾਮ ਨਾਲ।
13 14 ਕਿਲੋ ਵੀਰ ਕਹਿੰਦਾ ਆਰਾਮ ਨਾਲ ਕੱਢ ਦੂਗੀ। ਤੇ ਥਣ ਥੁਣ ਦੇਖ ਲਓ, ਐਨ ਪੂਰਾ ਵਧੀਆ ਹੈ ਵੀ, ਕੱਦ ਕਾਠ ਵਾਲੇ ਨੇ ਪਸ਼ੂ, ਵਪਾਰ ਲੈਣ ਦਾ ਕੰਮ ਆ। ਤੇ 13 ਕਿਲੋ ਵੀਰ ਕਹਿੰਦਾ ਦੁੱਧ ਕੱਢਿਆਗਾ ਹੁਣ ਇਹਨੇ ਹਨਾ।
ਹੂੰ।
ਤੇ ਆ ਦੇਖੀ ਗਿਰਾ ਵੀਰ, ਕੋਈ ਨਾ ਬੱਚੇ ਨੂੰ ਧਿਆਨ ਨਾਲ ਦੇਖ ਲਈ।
ਕੋਈ ਨੀ, ਕੋਈ ਨੀ, ਕੋਈ ਨੀ। ਹੋ ਜਾ।
ਤੇ ਹੁਣ ਆਪਾਂ ਦੋ ਝੋਟੀਆਂ ਦਿਖਾਈਆਂ ਮੱਝਾਂ, ਤੇ ਹੁਣ ਆਪਾਂ ਦਿਖਾਉਣੇ ਆ ਤੀਜੀ ਪਲੂਣ ਕੱਟੀ।
ਪਲੂਣ ਕੱਟੀ। ਹਾਂ, ਇਹਦੀ ਮਾਂ
ਆਹ ਦੇਖ ਲਓ, ਇਹ 3 ਨੰਬਰ ਵਾਲੀ ਦਿਖਾ ਦਿੰਨੇ ਆ। ਤੇ ਕੱਦ ਕਾਠ ਬਹੁਤ ਆ, ਵਧੀਆ ਕੱਦ ਕਾਠ ਆ। ਤੇ ਇਹਦੀ ਕੀ ਡਿਟੇਲ ਆ ਵੀਰੇ?
ਇਹਦੀ ਉਹ ਫੋਨ ਤੇ ਹੋ ਜੂਗਾ ਜੀ।
ਠੀਕ ਆ, ਫੋਨ ਤੇ। ਤੇ ਜਿਹੜੀ ਇਹ ਪਲੂਣ ਆ, ਇਹਦਾ ਸੂਣ ਵਾਲੀ ਸੂਪੀ ਇਹ?
ਇਹ ਸੂਣ ਵਾਲੀ ਆ ਜੀ।
ਸੂਣ ਵਾਲੀ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਹਜੇ?
ਇਹ ਹਫਤਾ ਜੀ ਘੱਟੋ ਘੱਟ।
ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਵਧੀਆ।
ਇਹ ਮੌੜ ਮੰਡੀ ਦੀ ਆ ਜੀ, ਮਾਲ ਕੇ ਪਲੂਣ ਕੱਟੇ ਮਾਂ ਦੀ ਡਿਟੇਲ ਵਧੀਆ ਸੀਗੀ ਜੀ ਦੁੱਧ ਦੀ।
ਠੀਕ ਆ ਜੀ।
ਹਾਂ ਜੀ, ਹੁਣ ਸੂਣਾ ਪਲੂਣ ਨੇ।
ਹੁਣ ਪਲੂਣ ਨੇ ਸੂਣਾ ਇਹਨੇ ਹਨਾ?
ਹਾਂ ਜੀ।
ਤੇ ਕੱਦ ਕਾਠ ਬਹੁਤ ਆ।
ਹਾਂ ਜੀ, ਦੰਦ ਚਾਰ ਆ ਮੂੰਹ 'ਚ ਜੀ।
ਤਕਰੀਬਨ ਕੱਦ ਕਾਠ ਵਾਲੇ ਪਸ਼ੂ ਆ ਵੀਰ ਕੋਲੇ। ਤੇ ਆ ਤੁਸੀਂ ਦੇਖਦੇ ਡਿਟੇਲ। ਚੱਲ ਕੋਈ ਨਾ ਖੋਲ ਲਾ, ਕੋਈ ਨਾ ਵੀਰੇ, ਧਿਆਨ ਨਾਲ ਕੋਈ ਨਾ ਖੋਲ ਲਾ। ਤੇ ਪਲੂਣ ਕੱਟੀ ਆ, ਸੂਣਾ ਦਾ। ਕਿੰਨੇ ਕੁ ਦਿਨ ਲੈ ਜੂ ਤਕਰੀਬਨ?
ਹਫਤਾ ਲੈ ਜੂ ਘੱਟੋ ਘੱਟ।
ਹਫਤਾ ਲੈ ਜੂਗੀ?
ਹਾਂਜੀ ਹਾਂਜੀ।
ਜੇ ਹਫਤਾ ਲੈ ਗਈ ਤਾਂ ਵਧੀਆ ਬਣ ਜੂ ਹਨਾ?
ਹਾਂਜੀ ਹਾਂਜੀ।
ਤੇ ਹਫਤਾ ਵੀਰ ਕਹਿੰਦਾ ਲੈ ਜੂਗੀ। ਤੇ ਬਾਕੀ ਇਹਦੀ ਡਿਟੇਲ ਆਪਾਂ ਸਾਰੀ ਲੈ ਕੇ ਦਿੰਨੇ ਆ। ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ, ਬਹੁਤ ਸੋਹਣੀ ਬਣਤਰ ਆ। ਤੇ ਸਾਰੀ ਡਿਟੇਲ ਵਗੈਰਾ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ ਇਹਦੀ ਵੀ। ਤੇ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਇਹ?
ਪਲੂਣ 11-12 ਕਿਲੋ ਹਾਰ ਦੂ ਜੀ।
ਹਾਂ, 11-12 ਕਿਲੋ ਦਾ ਹਾੜ ਦੂ ਹਨਾ?
ਹਾਂ ਜੀ।
ਤੇ ਇਹਦਾ ਵੀ ਗੇੜਾ ਕਢਾ ਦਿੰਨੇ ਆ। ਕੱਦ ਕਾਠ ਬਹੁਤ ਆ ਝੋਟੀ ਦਾ ਹਨਾ, ਕੱਦ ਕਾਠ ਵਾਲੀ ਆ।
ਹਾਂ ਜੀ, ਹਾਂ ਜੀ। ਇਹ ਚਾਰ ਦੰਦ ਆ ਮੂੰਹ 'ਚ ਵੀ।
ਅੱਛਾ, ਮੂੰਹੋਂ ਚਾਰ ਦੰਦ ਆ ਹਨਾ?
ਹਾਂ ਜੀ, ਹਾਂ ਜੀ।
ਸਿੰਗਾਂ ਦੀ ਬਣਤਰ ਦੇਖ ਲਓ ਦੋਸਤੋ, ਦੇਖੀ ਦੇਖੀ ਦੇਖੀ, ਸਿੰਗਾਂ ਦੀ ਬਣਤਰ ਬਹੁਤ ਵਧੀਆ। ਥੋੜੀ ਜਿਹੀ ਜਗ੍ਹਾ ਦੀ ਪ੍ਰੋਬਲਮ ਆਉਂਦੀ ਹੈ ਦੋਸਤੋ, ਮੇਰੇ ਕੋਲ ਜਗ੍ਹਾ ਥੋੜੀ ਜਿਹੀ ਤੰਗ ਆ, ਹੋਰ ਨਹੀਂ ਕੋਈ ਗੱਲ, ਜਗ੍ਹਾ ਕਰਕੇ ਪ੍ਰੋਬਲਮ ਆ ਜਾਂਦੀ ਆ। ਮੁੜ ਪੋ ਇੱਥੋਂ, ਚੱਲ ਬਾਹਰੋਂ ਮੋੜ ਲਾ ਫਿਰ।
ਨਹੀਂ, ਬਾਹਰੋਂ ਮੋੜੂੰਗਾ ਜੀ। ਹਾਂ ਜੀ, ਹਾਂ ਜੀ। ਮੋੜਨੀ ਕੋਈ ਨਹੀਂ ਇੱਥੋਂ।
ਤੇ ਜਗ੍ਹਾ ਦੀ ਪ੍ਰੋਬਲਮ ਕਰਕੇ ਹੋ ਜਾਂਦਾ, ਹੋਰ ਤਾਂ ਕੋਈ ਪ੍ਰੋਬਲਮ ਨਹੀਂ। ਨਹੀਂ ਤਾਂ ਵੀਡੀਓ ਆਪਣੀ ਹੋਰ ਕਲੀਅਰ ਆ ਜਾਣੀ ਸੀਗੀ। ਅੰਦਰ ਹਨੇਰਾ ਗਾ, ਇੱਕ ਸ਼ਾਮ ਦਾ ਟਾਈਮ ਆ, ਤਾਂ ਕਰਕੇ ਹੋ ਜਾਂਦਾ ਗਾ।
ਲਓ ਜੀ।
ਹਾਂ, ਲਿਆ ਕਰਾ ਵੀਰ ਕਰਾ। ਸ਼ਾਮ ਦਾ ਟਾਈਮ ਕਰਕੇ ਨਾ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਆ। ਤੇ ਇੱਕ ਸ਼ਾਮ ਦਾ ਟਾਈਮ ਹੋ ਗਿਆ ਤੇ ਇੱਕ ਜਗ੍ਹਾ ਤੰਗ ਆ, ਤੇ ਹੋਰ ਥੋੜੇ ਦਿਨੇ ਬਣੀ ਹੁੰਦੀ ਵੀਡੀਓ ਤਾਂ ਕਲੈਰਿਟੀ ਹੋਰ ਵਧੀਆ ਆ ਜਾਣੀ ਸੀਗੀ।
ਹੂੰ।
ਤੁਸੀਂ ਦੇਖ ਲਓ, ਵੀਰ ਕਹਿੰਦਾ 12-13 ਕਿਲੋ ਦੁੱਧ ਪਾ ਦੂ ਹਨਾ?
11-12, ਹਾਂ ਜੀ, ਹਾਂ ਜੀ।
ਕਿੰਨੇ ਕੁ ਦਿਨ ਲੈ ਜੂਗੀ ਇਹ?
ਜਾਂ ਹਫਤਾ ਲੈ ਜੂ ਜੀ ਆਮ ਨਾਲ ਹੀ।
ਜੇ ਹਫਤਾ ਲੈ ਗਈ ਤਾਂ ਵਧੀਆ ਬਣ ਜੂ ਹਨਾ?
ਹਾਂ ਜੀ, ਹਾਂ ਜੀ, ਹਾਂ ਜੀ।
ਇਹਦਾ ਵੀ ਮੁੱਲ ਵਗੈਰਾ ਆਪਾਂ ਫੋਨ ਤੇ ਕਰਾਂਗੇ, ਸਾਰੇ ਮੁੱਲ ਵਗੈਰਾ ਫੋਨ ਤੇ ਕਰੂ ਵੀਰ ਕਹਿੰਦਾ ਮੈਂ।
ਫੋਨ ਤੇ ਹੀ, ਫੋਨ ਤੇ।
ਤੇ ਜਗ੍ਹਾ ਤੰਗ ਆ ਥੋੜੀ, ਪਸ਼ੂ ਤਾਂ ਵੀਰ ਕੋਲੇ ਹੋਰ ਵੀ ਖੜੇ ਆ। ਆਪਾਂ ਇੱਕ ਮੱਝ ਹੋਰ ਦਿਖਾ ਦਿੰਨੇ ਆ ਹਨਾ?
ਆਹੋ।
ਇੱਕ ਦਿਖਾ ਦਿੰਨੇ ਆ, ਤੇ ਜਗ੍ਹਾ ਦੀ ਤੰਗੀ ਕਰਕੇ ਆ। ਤੇ ਚੱਲ ਹੁਣ ਗਾਹਾਂ ਲਈ ਖੋਲ। ਕੀ ਡਿਟੇਲ ਆ ਵੀਰੇ ਗਾਹਾਂ ਲਈ ਝੋਟੀ ਦੀ?
ਮੀਣੀ ਝੋਟੀ ਆ ਜੀ।
ਮੀਣੀ ਆ, ਆ ਜਾ ਕਰਾਂ, ਲਿਆ ਕਰਾਂ ਮੀਣੀ ਨੂੰ ਮਾੜਾ ਜਿਹਾ ਮਾਰ ਕਰਾਂ ਹਿੰਮਤ ਜੀ, ਆਪਾਂ ਮੀਣੀ ਵੀ ਦਿਖਾ ਦਈਏ।
ਹਾਂ ਹਾਂ ਜੀ, ਹਾਂ।
ਤੇ ਮੀਣੀ ਝੋਟੀ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
7-8 ਦਿਨ ਹੋ ਗਏ ਜੀ।
7-8 ਦਿਨ ਹੋ ਗਏ।
ਹਾਂ ਜੀ।
ਤੇ ਦੁੱਧ ਮੀਣੀ ਥੱਲੇ?
ਹੁਣ 8-9 ਕਿਲੋ ਤਿਆਰ ਹੋਊਗਾ ਜੀ।
8-9 ਕਿਲੋ ਆ। ਬੱਚਾ ਕੀ ਹੈ ਮਗਰ ਪਤਾ?
ਦੋ ਕੱਟੀਆਂ ਜੀ।
ਦੋ ਕੱਟੀਆਂ ਨੇ ਵੀਰੇ, ਦੋ ਕੱਟੀਆਂ ਨੂੰ ਜਨਮ ਦਿੱਤਾ ਮੀਣੀ ਨੇ।
ਹਾਂ ਜੀ।
7-8 ਕਿਲੋ ਦੁੱਧ ਆ। ਤੇ ਦੇਖ ਲਓ ਲੇਵੇ ਲੂਵੇ ਦੀ ਬਣਤਰ, ਤੇ ਦੋ ਕੱਟੀਆਂ ਨੇ ਦੋਸਤੋ। ਜੇ ਕਿਸੇ ਨੇ ਮੋਹਰਾ ਲਸਣ ਦੀਆਂ ਦੋ ਕੱਟੀਆਂ, ਜੇ ਕਿਸੇ ਨੂੰ ਹੁੰਦਾ ਵੀ ਆਪਾਂ ਦੋ ਪਾਲ ਲਈਏ ਕੱਟੀਆਂ, ਦੋ ਪਾਲ ਸਕਦੇ ਹੈ।
ਦੋਨੇ ਕੱਟੀਆਂ ਮੋਹਰਾ ਨਸਲ ਦੀਆਂ ਨੇ। ਹਾਂ ਜੀ, ਹਾਂ ਜੀ।
ਹਾਂ, ਕਿਸੇ ਦੋਸਤਾਂ ਨੂੰ ਸ਼ੌਂਕ ਹੁੰਦਾ ਵੀ ਆਪਾਂ ਦੋ ਕੱਟੀਆਂ ਮੰਨ ਲੈ ਵੀ ਇਕੱਠੀਆਂ ਦੋ ਕੱਟੀਆਂ ਦੇਣੀਆਂ ਨਾਲ। ਤੇ ਆ ਜਾ ਕਰਾਂ ਮੂਲ ਵੀਰੇ, ਦੋ ਕੱਟੀਆਂ ਨੇ ਤੇ ਦੁੱਧ 8 ਕਿਲੋ।
ਆ ਗਿਆ, ਆ ਗਿਆ, ਆ ਗਿਆ।
ਹੁਣ ਕਿੰਨਾ ਦੇ ਥੱਲੇ?
ਹਾਂ, 8-9 ਕਿਲੋ ਤਿਆਰ ਆ ਜੀ।
8-9 ਕਿਲੋ ਦਾ ਤਿਆਰ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
6 ਦਿਨ ਹੋ ਗਏ, 7 ਦਿਨ ਸੂਈ ਨੂੰ।
6-7 ਦਿਨ ਵੀਰ ਕਹਿੰਦਾ ਹੋ ਗਏ। ਕਿੰਨਾ ਕੁ ਕਰ ਜੂ ਦੁੱਧ?
ਦੁੱਧ 10 ਤੋਂ ਬਾਹਰ ਕਰ ਦਿਓ ਜੀ।
10 ਤੋਂ ਬਾਹਰ ਕਰ ਜੂਗੀ ਵੀਰ।
ਹਾਂ ਜੀ, ਹਾਂ ਜੀ।
ਤੇ ਇਹਦਾ ਮੁੱਲ ਵੀ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰ ਲਾਂਗੇ। ਹਾਂ ਜੀ, ਹਾਂ ਜੀ।
ਤੇ ਵੀਰ ਕਹਿੰਦਾ ਫੋਨ ਤੇ ਕਰਾਂਗੇ, ਤੇ ਬਾਕੀ ਆਪਾਂ ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਦੁੱਧ ਥੋੜੀ ਥਾਂ ਦੀ ਤੰਗੀ ਕਰਕੇ ਆ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਝੋਟੀਆਂ ਉਧਰ ਖੜੀਆਂ ਨੇ, ਉਹ ਦੇਖ ਲਓ। ਬਾਕੀ ਆਪਾਂ ਤੁਹਾਨੂੰ ਪੰਜ ਦਿਖਾ ਦਈਏ, ਬਾਕੀ ਆਉਂਦੀਆਂ ਰਹਿੰਦੀਆਂ ਵੀਰ ਹਨਾ।
ਹਾਂ ਜੀ, ਹਾਂ ਜੀ।
ਬਾਕੀ ਵੀਰ ਕੋਲੇ ਝੋਟੀਆਂ ਸਾਰੇ ਤਰ੍ਹਾਂ ਦੀਆਂ ਹੁੰਦੀਆਂ, ਸਾਰੇ ਰੇਟਾਂ ਦੀਆਂ। ਆ ਜਾ ਕਰ ਵੀਰੇ ਇੱਥੇ ਵੀ ਆ ਕੇ ਸਾਰੀ ਡਿਟੇਲ ਵਗੈਰਾ, ਨੰਬਰ ਵਗੈਰਾ ਲਿਖਾ ਦੀ, ਤੇ ਪਿੰਡ ਤੂੰ ਚੰਗੀ ਤਰ੍ਹਾਂ ਸਾਨੂੰ ਸਮਝਾ ਦੇ ਖੜ ਕੇ ਤੇ ਸਾਹਮਣੇ ਤੇ ਖੜੇ ਖੜੀ ਕਰਾ, ਆ ਜਾ ਕਰਾਂ।
ਹਾਂਜੀ। ਹਾਂਜੀ।
ਤੇ ਪਿੰਡ ਵਗੈਰਾ ਦੀ ਡਿਟੇਲ ਸਾਰੀ ਦੱਸ ਦੇ ਸਾਨੂੰ।
ਪਿੰਡ ਤਲਵੰਡੀ ਰਾਏ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਜੀ।
ਪਿੰਡ ਤਹਿਸੀਲ ਰਾਏਕੋਟ, ਰਾਏਕੋਟ ਤੋਂ ਨੂੰ 5-7 ਕਿਲੋਮੀਟਰ ਤੇ, 6 ਕਿਲੋਮੀਟਰ ਆ ਰਾਏਕੋਟ ਤੋਂ।
ਹਾਂ, 6 ਕਿਲੋਮੀਟਰ ਆ ਜੀ। ਹਾਂਜੀ।
ਪਿੰਡ ਤਲਵੰਡੀ ਰਾਏ, ਨੇੜੇ ਬੁਰਜ ਹਰੀ ਸਿੰਘ। ਤੇ ਮੋਬਾਈਲ ਨੰਬਰ ਬੋਲ ਦੇ ਵੀਰੇ।
9815231035 ਜੀ।
9851 31035।
31035। ਹਾਂਜੀ।
ਵਪਾਰ ਲੈਣ ਦਾ ਕੰਮ ਕਿੰਨੇ ਟਾਈਮ ਹੋ ਵਪਾਰ ਕਰਦੇ ਨੂੰ?
ਇਹ ਸਾਡੇ ਦਾਦੇ ਕਰਦੇ ਸੀਗੇ, ਹਾਂ ਤੋਂ ਹੀ ਤੁਰਿਆ ਆਉਂਦਾ, ਗਾਹਾਂ ਦੀ ਗਾਹਾਂ ਤੁਰਿਆ ਹੀ ਆਉਂਦਾ।
ਸਮਝ ਲਾ ਗਾਹਾਂ ਦੀ ਗਾਹਾਂ ਆ, ਹਾਂ ਪੀੜ੍ਹੀ ਦਰ ਪੀੜ੍ਹੀ ਆ।
ਹਾਂ ਜੀ।
ਬਾਕੀ ਤਕਰੀਬਨ ਏਰੀਏ ਦੇ ਵੀਰ ਸਾਰੇ ਜਾਣਦੇ ਆ ਵੀਰ ਨੂੰ।
ਹਾਂਜੀ।
ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਦੋਸਤੋ।
ਓਕੇ।